ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਦੇ ਮਹਾਪ੍ਰਗਿਆ ਹਾਲ ਦੇ ਵਿੱਚ, ਜਿੱਥੇ ਅੱਜ ਪੰਜਾਬ ਸਾਹਿਤ ਸਭਾ ਰਜਿਸਟਰਡ ਅਮਲੋਹ ਵੱਲੋਂ 34ਵਾਂ ਸਾਹਿਤਕ ਸਾਲਾਨਾ ਸਮਾਰੋਹ ਹੈ ਜਿਹੜਾ ਉਹ ਕਰਾਇਆ ਜਾ ਰਿਹਾ। ਇਸ ਮੌਕੇ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ, ਜਿਨ੍ਹਾਂ ਦਾ ਅੱਜ ਪੰਜਾਬ ਸਾਹਿਤ ਸਭਾ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ, ਉਹਨਾਂ ਦਾ ਨਾਮ ਹੈ ਸ੍ਰੀ ਸੁਲੱਖਣ ਸਰਹੱਦੀ, ਪ੍ਰਸਿੱਧ ਸਾਹਿਤਕਾਰ, ਅਤੇ ਸਰਦਾਰ ਗੁਰਮਿੰਦਰ ਸਿੰਘ ਕੈਂਡੋਵਾਲ, ਪ੍ਰਸਿੱਧ ਗੀਤਕਾਰ ਦਾ ਜਿਹੜਾ ਵਿਸ਼ੇਸ਼ ਸਨਮਾਨ ਹੈ ਉਹ ਪੰਜਾਬੀ ਸਾਹਿਤ ਸਭਾ ਵੱਲੋਂ ਕੀਤਾ ਜਾਣਾ ਹੈ। ਤੇ ਇਸ ਮੌਕੇ ਪੰਜਾਬੀ ਸਾਹਿਤ ਸਭਾ ਦੇ ਸਰਪ੍ਰਸਤ ਮੇਹਰ ਸਿੰਘ ਰਾਈਏਵਾਲ ਅਤੇ ਪ੍ਰਧਾਨ ਪਰਮਜੀਤ ਸਿੰਘ ਬਿੱਟੂ ਨੇ ਕਿਹਾ ਕਿ ਹੁਣ ਤੱਕ ਸਾਡੀ ਜਿਹੜੀ ਪੰਜਾਬੀ ਸਾਹਿਤ ਸਭਾ ਏ, ਹੁਣ ਤੱਕ ਘੱਟੋ ਘੱਟ ਪ੍ਰਸਿੱਧ ਸਾਹਿਤਕਾਰਾਂ ਦੇ ਵਿੱਚ 70 ਪ੍ਰਸਿੱਧ ਸਾਹਿਤਕਾਰਾਂ ਦਾ ਜਿਹੜਾ ਸਨਮਾਨ ਆ ਕਰ ਚੁੱਕੀ ਹੈ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਦੇਸ਼ ਭਗਤ ਯੂਨੀਵਰਸਿਟੀ ਦੇ ਮਹਾਪ੍ਰਗਿਆ ਹਾਲ ਦੇ ਵਿੱਚ, ਜਿੱਥੇ ਇਹ ਸਮਾਗਮ ਚੱਲ ਰਿਹਾ। ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦੀਆਂ ਲਾਈਵ ਤਸਵੀਰਾਂ ਤੇ ਕਰਾਵਾਂਗੇ ਗੱਲਬਾਤ। ਆਜੋ ਤੁਹਾਨੂੰ ਦਿਖਾਉਂਦੇ ਹਾਂ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ ਵੱਖ-ਵੱਖ ਪ੍ਰੋਗਰਾਮ ਦੀਆਂ ਝਲਕੀਆਂ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ।
ਰੂੜੀਆਂ ਵਿੱਚ ਫਿਰ ਖਾਈਆਂ ਵੇ।
ਸ਼ਾਹ ਨੂੰ, ਮੈਂ ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ, ਤੇ ਕੋਈ ਅੱਜ ਕਿਤਾਬੇ ਇਸ਼ਕ ਦਾ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਵੇ ਦਰਦਮੰਦਾਂ ਦੇ ਦਰਦੀਆ।
ਭਾਂਡਾ, ਟੀਂਡਾ, ਲੀੜਾ ਲੱਤਾ, ਝੱਟ ਕਾਰੀਗਰ ਸੀਣਾ ਕੀਤਾ। ਫਿਰ ਉਸ ਗੱਲ ਦਾ ਪਲਟਿਆ ਪਾਸਾ। ਅੰਤ ਸਮੇਂ ਜਦੋਂ ਵਰਤਿਆ ਭਾਣਾ, ਮੜ੍ਹੀਆਂ ਦੂਰ ਪਰ ਕਿਹੜਾ ਮੈਂ ਤੁਰ ਕੇ ਜਾਣਾ।
ਆਜੋ ਹੁਣ ਤੁਹਾਡੀ ਕਰਾਉਂਦੇ ਹਾਂ ਗੱਲਬਾਤ ਪ੍ਰਧਾਨ ਪੰਜਾਬੀ ਸਾਹਿਤ ਸਭਾ ਦੇ ਪਰਮਜੀਤ ਸਿੰਘ ਬਿੱਟੂ ਦੇ ਨਾਲ ਅਤੇ ਸਰਪ੍ਰਸਤ ਮੇਹਰ ਸਿੰਘ ਰਾਈਏਵਾਲ ਦੇ ਨਾਲ, ਅਤੇ ਇਸ ਮੌਕੇ ਸ਼੍ਰੋਮਣੀ ਅਤੇ ਵੈਟਰਨ ਪੱਤਰਕਾਰ ਭੂਸ਼ਣ ਸੂਦ ਨੇ ਕੀ ਕਿਹਾ ਤੇ ਕੀ ਸੰਦੇਸ਼ ਦਿੱਤਾ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਉਸ ਦੇ ਨਾਲ ਹੀ ਪ੍ਰਗਟ ਚੰਨ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਆਜੋ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ ਕਿ ਉਹਨਾਂ ਨੇ ਪੰਜਾਬੀ ਸਾਹਿਤ ਸਭਾ ਵੱਲੋਂ ਕੀਤੀ ਜਾ ਰਹੀ ਕਾਰਗੁਜ਼ਾਰੀ ਬਾਰੇ ਕੀ ਚਾਨਣਾ ਪਾਇਆ। ਆਜੋ ਕਰਦੇ ਹਾਂ ਗੱਲਬਾਤ ਪ੍ਰਧਾਨ ਪਰਮਜੀਤ ਸਿੰਘ ਬਿੱਟੂ, ਮੇਹਰ ਸਿੰਘ ਰਾਈਏਵਾਲ ਅਤੇ ਭੂਸ਼ਣ ਸੂਦ ਦੇ ਨਾਲ।
ਕੀ ਨਾਮ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ, ਮੈਂ ਪੰਜਾਬੀ ਸਾਹਿਤ ਸਭਾ ਅਮਲੋਹ ਰਜਿਸਟਰ ਦਾ ਪ੍ਰਧਾਨ ਹਾਂ ਜੀ। ਅਤੇ ਇਸ ਵਾਰ ਅਸੀਂ 34ਵਾਂ ਸਾਲਾਨਾ ਸਮਾਰੋਹ ਕਰਵਾ ਰਹੇ ਹਾਂ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਜੀ। ਅਤੇ ਜੀ ਇਸ ਸਭਾ ਦੇ ਜਿਹੜੇ ਸਰਪ੍ਰਸਤ ਨੇ, ਉਹ ਸਰਦਾਰ ਮੇਹਰ ਸਿੰਘ ਰਾਈਏਵਾਲ ਨੇ ਜੀ। ਅਸੀਂ ਹਰ ਸਾਲ ਦੋ ਸਾਹਿਤਕਾਰਾਂ ਦਾ ਸਨਮਾਨਿਤ ਕਰਦੇ ਹਾਂ ਜੀ, ਅਤੇ ਇਸ ਵਾਰ ਅਸੀਂ ਸੁਲੱਖਣ ਸਰਹੱਦੀ ਜੀ ਅਤੇ ਬੜੇ ਮਸ਼ਹੂਰ ਗੀਤਕਾਰ ਨੇ ਗੁਰਵਿੰਦਰ ਕੈਂਡੋਵਾਲ ਜੀ, ਉਹਨਾਂ ਦਾ ਸਨਮਾਨ ਆ ਜਿਹੜਾ ਉਹ ਕਰਨਾ। ਇਹ ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਆ। ਅਸੀਂ ਚਾਹੁੰਦੇ ਹਾਂ ਤੇ ਵੀ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਜਿਹੜਾ ਏ ਉਹ ਜਿੰਦਾ ਰੱਖਿਆ ਜਾਵੇ, ਕਿਉਂਕਿ ਆਪਾਂ ਦੇਖਦੇ ਹਾਂ ਵੀ ਆਪਣੀ ਜਿਹੜੀ ਮਾਂ ਬੋਲੀ ਆ, ਉਹਨੂੰ ਲੋਕ ਭੁੱਲਦੇ ਜਾ ਰਹੇ ਨੇ। ਸਾਡਾ ਤਾਂ ਇੱਕ ਸੁਨੇਹਾ ਵੀ ਅਸੀਂ ਆਪਣੇ ਸੱਭਿਆਚਾਰ ਨਾਲ, ਆਪਣੇ ਸਾਹਿਤ ਦੇ ਨਾਲ ਜਿਹੜਾ ਜੁੜੇ ਰਹੀਏ ਜੀ।
ਕਿੰਨਵਾਂ ਸਮਾਗਮ ਹੈ ਜੀ?
ਇਹ 34ਵਾਂ ਸਾਲਾਨਾ ਸਮਾਗਮ ਆ ਜੀ। ਹਾਂਜੀ।
ਹੋਰ ਕੁਛ ਕਹਿਣਾ ਚਾਹੁੰਦੇ ਹੋ?
ਬਸ ਜੀ, ਮੈਂ ਤਾਂ ਇਹੀ ਕਹੂੰਗਾ ਬਈ ਆਪਣੀ ਨਾ ਪਹਿਚਾਣ ਗਵਾ ਦਿਓ, ਵਿਰਸੇ ਪੱਖੋਂ ਅਮੀਰੋ, ਊੜਾ ਜੂੜਾ ਸਾਂਭ ਕੇ ਰੱਖਿਓ ਮੇਰੇ ਪੰਜਾਬੀ ਵੀਰੋ।
ਧੰਨਵਾਦ।
ਹਾਂਜੀ।
ਆਪਣੇ ਜੀ ਸ਼੍ਰੋਮਣੀ ਪੱਤਰਕਾਰ, ਜੋ ਕਿ ਅੱਜ ਸਾਹਿਤ ਸਭਾ ਦੇ ਵਿੱਚ ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ, ਉਹ ਤੁਸੀਂ ਇਸ ਮੌਕੇ 'ਤੇ ਕੀ ਕਹਿਣਾ ਚਾਹੁੰਦੇ ਹੋ? ਸਾਹਿਤ ਸਭਾ ਦੀਆਂ ਜਿਹੜੀਆਂ ਸਾਹਿਤ ਸਭਾ ਦੀਆਂ ਪ੍ਰਾਪਤੀਆਂ ਨੇ ਜਾਂ ਹੋਰ ਕਿੱਦਾਂ ਦਾ ਤੁਹਾਨੂੰ ਲੱਗਾ ਪ੍ਰੋਗਰਾਮ, ਕਿਵੇਂ ਹੈ ਜੀ?
ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਸਾਹਿਤ ਸਭਾਵਾਂ ਦਾ ਬਹੁਤ ਵੱਡਾ ਯੋਗਦਾਨ ਆ ਅਤੇ ਮੈਨੂੰ ਬਹੁਤ ਖੁਸ਼ੀ ਆ ਵੀ ਜਿਹੜੀ ਸਾਡੀ ਅਮਲੋਹ ਦੀ ਸਾਹਿਤ ਸਭਾ ਇਸ ਵੱਲੋਂ ਜਿੱਥੇ ਹਰ ਸਾਲ ਸਾਲਾਨਾ ਸਮਾਗਮ ਕਰਕੇ ਹੋਣਹਾਰ ਲਿਖਾਰੀ, ਸਾਹਿਤਕਾਰ, ਗੀਤਕਾਰ ਇਹਨਾਂ ਦਾ ਸਨਮਾਨ ਕੀਤਾ ਜਾਂਦਾ, ਉੱਥੇ ਹਰ ਮਹੀਨੇ ਮੀਟਿੰਗ ਕਰਕੇ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾ ਰਿਹਾ। ਇਸ ਦੇ ਲਈ ਮੈਂ ਸਮੂਹ ਅਹੁਦੇਦਾਰਾਂ ਦਾ ਧੰਨਵਾਦ ਕਰਦਾ ਅਤੇ ਇਹ ਸਮਾਗਮ ਕਰਨ ਦੇ ਉੱਤੇ ਵਧਾਈ ਦਿੰਦਾ।
ਹਾਂਜੀ।
ਹਾਂਜੀ।
ਆਪਣੇ ਤੁਸੀਂ ਅੱਜ ਸਾਹਿਤ ਸਭਾ ਦੇ ਵਿੱਚ ਸਰਪ੍ਰਸਤ ਹੋ ਇਹਨਾਂ ਦੇ, ਤੇ ਅੱਜ ਪ੍ਰੋਗਰਾਮ ਆ ਤੁਹਾਡਾ 34ਵਾਂ, ਤੇ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਪੰਜਾਬੀ ਸਾਹਿਤ ਸਭਾ ਰਜਿਸਟਰਡ ਅਮਲੋਹ ਦਾ ਸਾਹਿਤਕ ਸਾਲਾਨਾ ਸਨਮਾਨ ਸਮਾਰੋਹ ਹੈ ਅਤੇ ਇਸ ਵੇਲੇ ਇਹ ਸਭਾ ਤਕਰੀਬਨ ਹਰ ਸਾਲ ਦੋ ਸਾਹਿਤਕਾਰਾਂ, ਜਿਹੜੇ ਕਿ ਨਾਮਵਰ ਸਾਹਿਤਕਾਰ ਨੇ, ਉਹਨਾਂ ਦਾ ਸਨਮਾਨ ਕਰਦੀ ਹੈ। ਹੁਣ ਤੱਕ ਲਗਭਗ ਜਿਹੜੇ ਨਾਮਵਰ ਸਾਹਿਤਕਾਰ ਨੇ, ਲਗਭਗ 70 ਸਾਹਿਤਕਾਰਾਂ ਦਾ ਅਸੀਂ ਸਨਮਾਨ ਕਰ ਚੁੱਕੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਮਾਂ ਬੋਲੀ ਨੂੰ ਹੋਰ ਵੱਧ ਤੋਂ ਵੱਧ ਪ੍ਰਫੁੱਲਤ ਕੀਤਾ ਜਾਵੇ। ਇਹ ਸਭਾ ਦੀ ਜਿਹੜੀ ਮੀਟਿੰਗ ਹੈ, ਮਹੀਨੇ ਦੇ ਹਰ ਦੂਜੇ ਸ਼ਨੀਵਾਰ ਹੁੰਦੀ ਹੈ, ਜਿਹਦੇ ਵਿੱਚ ਅਸੀਂ ਬਾਹਰੋਂ ਵੀ ਅਤੇ ਸਾਡੇ ਲੋਕਲ ਆਪਣੇ ਵੀਰ ਨੇ ਸਾਹਿਤਕਾਰ, ਉਹ ਵੀ ਇੱਥੇ ਸ਼ਾਮਲ ਹੁੰਦੇ ਨੇ। ਅਸੀਂ ਅੱਗੇ ਤੋਂ ਵੀ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਜਿਹੜੀ ਸਾਹਿਤ ਸਭਾ ਹੋਰ ਪ੍ਰਫੁੱਲਤ ਹੋਵੇ ਅਤੇ ਪੰਜਾਬੀ ਮਾਂ ਬੋਲੀ ਹੋਰ ਪ੍ਰਫੁੱਲਤ ਹੋਵੇ।
ਠੀਕ ਹੈ, ਧੰਨਵਾਦ।